ਦੇ ਕਾਲਾਮਾਲਾ ਚੌਂਕ 'ਚ ਇੱਕ ਆਲੀਸ਼ਾਨ ਕੋਠੀ ਦੇ ਵਿੱਚ ਕੰਮ ਕਰਦੀ ਲੜਕੀ ਦੇ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਕਿ ਇਹ ਲੜਕੀ ਇਸ ਕੋਠੀ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਕੰਮ ਕਰ ਰਹੀ ਸੀ, ਤਾਂ ਹੁਣ ਇਸ ਦੀ ਜੋ ਲੜਕੀ ਹੈ ਇਸ ਘਰ ਦੇ ਵਿੱਚ, ਯਾਨੀ ਕਿ ਇਸ ਕੋਠੀ ਦੇ ਵਿੱਚ, ਜਿਸ ਕੋਠੀ ਦੇ ਵਿੱਚ ਉਹ ਕੰਮ ਕਰ ਰਹੀ ਸੀ, ਉਸ ਦੀ ਜਿਹੜੀ ਪੱਖੇ ਨਾਲ ਲਟਕਦੀ ਹੋਈ ਮਿਲੀ ਹੈ ਲੜਕੀ, ਤਾਂ ਜਿਸ ਤੋਂ ਬਾਅਦ ਉਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਤਾਂ ਪਰਿਵਾਰ ਵਾਲਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਤੇ ਉਸ ਦੇ ਪਾਸੇ ਦੂਜੇ ਪਾਸੇ ਪਰਿਵਾਰ ਵਾਲਿਆਂ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਲੜਕੀ ਬਿਲਕੁਲ ਠੀਕ ਸੀ, ਲੇਕਿਨ ਪਤਾ ਨਹੀਂ ਕਿ ਕੀ ਹੋਇਆ ਕਿ ਜੋ ਸਾਡੀ ਲੜਕੀ ਦੀ ਜਿਹੜੀ ਇਸ ਤਰ੍ਹਾਂ ਕਮਰੇ ਦੇ ਵਿੱਚੋਂ ਪੱਖੇ ਨਾਲ ਲਟਕਦੀ ਹੋਈ ਲੜਕੀ ਜਿਹੜੀ ਮਿਲੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਕਾਲਾਮਾਲਾ ਚੌਂਕ 'ਚ ਇੱਕ ਆਲੀਸ਼ਾਨ ਕੋਠੀ ਦੇ ਵਿੱਚ ਇਹ ਲੜਕੀ ਪਿਛਲੇ ਲਗਭਗ ਦੋ ਤਿੰਨ ਸਾਲਾਂ ਤੋਂ ਕੰਮ ਕਰ ਰਹੀ ਸੀ। ਇਸ ਘਰ ਦੇ ਵਿੱਚ ਹੀ ਉਹ ਕੰਮ ਕਰਦੀ ਸੀ ਔਰ ਜਿਸ ਤੋਂ ਬਾਅਦ ਹੁਣ ਇਹ ਲੜਕੀ ਜਿਹੜੀ ਉਸੇ ਘਰ ਦੇ ਵਿੱਚ ਹੀ ਜਿਹੜਾ ਹੈ ਕਮਰੇ ਦੇ ਵਿੱਚ ਪੱਖੇ ਨਾਲ ਲਟਕਦੀ ਹੋਈ ਮਿਲੀ ਹੈ, ਜਿਸ ਤੋਂ ਬਾਅਦ ਮਕਾਨ ਮਾਲਿਕਾਂ ਨੇ ਉਸਦੇ ਘਰਦਿਆਂ ਨੂੰ ਇਹ ਜਾਣਕਾਰੀ ਦਿੱਤੀ, ਤਾਂ ਜਦੋਂ ਉਸਦੇ ਘਰਦਿਆਂ ਨੇ ਉਸ ਨੂੰ ਦੇਖਿਆ ਤਾਂ ਕਾਫੀ ਜਿਹੜਾ ਹੈ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਕਿ ਆਖਿਰਕਾਰ ਸਾਡੀ ਲੜਕੀ ਨੂੰ ਹੋ ਕੀ ਗਿਆ। ਦੱਸਦੇ ਕਿ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਲੜਕੀ ਦੀ ਮਾਂ ਦਾ ਕਹਿਣਾ ਹੈ ਕਿ ਪਿਛਲੇ ਤਿੰਨ ਸਾਲਾਂ ਤੋਂ ਉਹਨਾਂ ਦੀ ਜਿਹੜੀ ਲੜਕੀ ਹੈ ਉਹ ਇਸ ਘਰ ਦੇ ਵਿੱਚ ਹੀ ਕੰਮ ਕਰ ਰਹੀ ਸੀ, ਉਸਦੀ ਕਿਸੇ ਦੇ ਨਾਲ ਕੋਈ ਵੀ ਜਿਹੜੀ ਰੰਜਿਸ਼ ਹੈ ਉਹ ਨਹੀਂ ਸੀ। ਅਠਾਰਾਂ ਸਾਲ ਦੀ ਇਹ ਲੜਕੀ ਦੱਸੀ ਜਾ ਰਹੀ ਹੈ। ਲੜਕੀ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਲੜਕੀ ਦਾ ਪੂਰਾ ਪਰਿਵਾਰ ਜਿਹੜਾ ਹੈ ਉਹ ਇਸ ਵੇਲੇ ਪੂਰਾ ਸੋਗ ਦੇ ਵਿੱਚ ਹੈ। ਉਹਨਾਂ ਦਾ ਕਹਿਣਾ ਕਿ ਇੱਕਦਮ ਇਸ ਤਰ੍ਹਾਂ ਸਾਡੀ ਲੜਕੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਸੀ ਔਰ ਇਸ ਤਰ੍ਹਾਂ ਇੱਕਦਮ ਉਸਦੀ ਜਿਹੜੀ ਲੜਕੀ ਹੈ, ਉਹਨਾਂ ਦੀ ਲੜਕੀ ਕਮਰੇ ਦੇ ਵਿੱਚ ਪੱਖੇ ਨਾਲ ਲਟਕਦੀ ਹੋਈ ਮਿਲਣਾ ਕਿਤੇ ਨਾ ਕਿਤੇ ਕੋਈ ਜਿਹੜਾ ਹੈ ਆਸ਼ੰਕਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਤਾਂ ਲੜਕੀ ਦੇ ਪਰਿਵਾਰ ਵਾਲਿਆਂ ਵੱਲੋਂ ਲਗਾਤਾਰ ਜਿਹੜਾ ਹੈ ਰੋ ਰੋ ਕੇ ਵਿਰੋਧ ਤੇ ਇਸ ਤਰ੍ਹਾਂ ਦਾ ਜਿਹੜਾ ਰੋਸ਼ ਹੈ ਉਹ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੀ ਲੜਕੀ ਨੂੰ ਇੱਕਦਮ ਕੀ ਹੋ ਗਿਆ ਹੈ। ਅਗਰ ਦੂਸਰੇ ਪਾਸੇ ਪੁਲਿਸ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਲੜਕੀ ਦਾ ਜਿਹੜਾ ਪੋਸਟਮਾਰਟਮ ਦੇ ਲਈ ਉਹਨੂੰ ਭੇਜਿਆ ਗਿਆ ਹੈ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਲੜਕੀ ਦੀ ਮੌਤ ਜਿਹੜੀ ਹੈ ਕਿੰਨਾ ਕਾਰਨਾਂ ਕਰਕੇ ਹੋਈ ਹੈ। ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਇਨਸਾਫ ਦੀ ਜਿਹੜੀ ਗੁਹਾਰ ਉਹਨਾਂ ਦੇ ਵੱਲੋਂ ਲਗਾਈ ਗਈ ਹੈ ਤੇ ਜਿਹੜੇ ਪੁਲਿਸ ਹੈ ਉਹਨਾਂ ਦੇ ਵੱਲੋਂ ਪੂਰੀ ਤਰ੍ਹਾਂ ਜਿਹੜੀ ਜਾਂਚ ਹੈ ਕੀਤੀ ਜਾ ਰਹੀ ਹੈ। ਲੜਕੀ ਦਾ ਜਿਹੜਾ ਫੋਨ ਹੈ ਉਹ ਵੀ ਰਿਕਵਰ ਕਰ ਲਿਆ ਗਿਆ ਹੈ, ਲੇਕਿਨ ਫੋਨ ਹਾਲੇ ਲੋਕ ਹੈ। ਉਸ ਦੀ ਜਿਹੜੀ ਫੋਨ ਦਾ ਲੋਕ ਖੁਲਵਾ ਕੇ ਉਸ ਦੀ ਜਿਹੜੀ ਚੈਟਿੰਗ ਵਗੈਰਾ ਚੈੱਕ ਕੀਤੀ ਜਾਏਗੀ ਤੇ ਪੂਰੇ ਤੱਥਾਂ ਦੀ ਜਾਂਚ ਕਰਕੇ ਹੀ ਪਤਾ ਲਗਾਇਆ ਜਾਏਗਾ ਕਿ ਆਖਿਰਕਾਰ ਲੜਕੀ ਦੀ ਮੌਤ ਕਿੰਨਾ ਕਾਰਨਾਂ ਕਰਕੇ ਹੋਈ ਹੈ। ਤਾਂ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ ਲੜਕੀ ਦੇ ਪਰਿਵਾਰ ਵਾਲਿਆਂ ਦਾ, ਉਹ ਵੀ ਸੁਣ ਲੈਂਦੇ ਹਾਂ।
ਲੜਕੀ ਦੇ ਨਾਲ ਕੀ
हमको नहीं साहेब पता क्या हुआ उसके साथ, इन्होंने क्या किया हमको नहीं पता, हमको कुछ नहीं पता, हमारा दिमाग नहीं काम कर रहा है। हमारी जवान बेटी चली गई, हमारे को इन्होंने रेगा कर दिया।
ਅਜੀ ਉਦਾਂ ਤਾਂ ਕੁਝ ਪਤਾ ਚੱਲਦਾ ਨਹੀਂ ਪਿਆ ਵਾ, ਰਿਪੋਰਟ ਆਊਗੀ ਤਾਂ ਹੀ ਪਤਾ ਚੱਲਣਾ ਕੀ ਹੋਇਆ ਕੀ ਨਹੀਂ ਹੋਇਆ।
ਨਹੀਂ, ਕੀ ਹੋਇਆ ਕਿ ਤੁਹਾਨੂੰ ਕੀ ਫੋਨ ਆਇਆ?
ਫੋਨ ਆਇਆ ਵਾ ਕਿ ਕੁੜੀ ਗੁਜ਼ਰ ਗਈ ਹੈ।
ਹੂੰ
ਉਹ ਤਾਂ ਹੀ ਸਾਰੇ ਮੇਰੇ ਮ- ਇਹ ਚਾਚੀ ਚਾਚੂ ਆਏ, ਮੈਂ ਤੋਂ ਬਾਅਦ ਚੋਂ ਆਇਆ ਵਾ।
ਹੂੰ
ਉੱਥੇ ਪਹੁੰਚਿਆ ਤਾਂ ਡੈੱਡ ਬੋਡੀ ਉਹਦੀ ਹੈਗੀ ਸੀ।
ਲੜਕੀ ਸੀ?
ਹਾਂ, ਲੜਕੀ ਸੀਗੀ।
ਨਹੀਂ, ਲਟਕੀ ਹੋਈ ਸੀ ਲਾਸ਼?
ਹਾਂਜੀ ਹਾਂਜੀ।
ਕਿਵੇਂ ਆਤਮ ਹੱਤਿਆ ਕੀਤੀ ਉਹਨੇ?
ਉਹ ਗਲੇ ਤੇ ਫਾਂਸੀ ਲੱਗੀ ਸੀ ਉਹਦੀ।
ਹੂੰ ਤੇ ਤੁਹਾਨੂੰ ਕੋਈ ਸ਼ੱਕ ਹੈ?
ਮੈਨੂੰ ਇਹ ਤੇ ਕਿਸੇ ਉੱਤੇ ਸ਼ੱਕ ਨਹੀਂ ਹੈਗਾ, ਪਰ ਰਿਪੋਰਟ ਤਾਂ ਆਏਗੀ ਤਾਂ ਹੀ ਪਤਾ ਚੱਲਣਾ ਕੀ ਹੋਇਆ ਕੀ ਨਹੀਂ ਹੋਇਆ। ਹੁਣ ਤਾਂ ਮੈਂ ਵੇਖਿਆ ਹੈ ਨਹੀਂ।
ਲੇਕਿਨ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈ ਜੀ ਕਿਸੇ ਤੇ?
नहीं साहब, हमको कुछ नहीं पता, भगवान जाने, ऊपर वाला मालिक जाने क्या हुआ उसके साथ।
कितनी देर से वहां पर रह रही थी वो?
उधर उधर दो साल हो गया।
अच्छा, कितने साल की थी लड़की?
लड़की अट्ठारह साल की थी।
हम्म तो आप क्या मांग करते हैं?
साहब, हम क्या मांग करें, हमारी बेटी चली गई, हमारा सारा धन चला गया।
ਠੀਕ, ਨੋਟਸ ਕਰ ਲੈ।
ਤੇ ਲੜਕੀ ਸੀ, ਇਹਨਾਂ ਦੇ ਆਪਣੇ ਘਰ ਕੰਮ ਕਰਦੀ ਸੀ ਬਹੂਆਂ ਦੇ, ਤੇ ਉਹਨੇ ਰਾਤ ਕੋਈ ਮਤਲਬ ਆਪਣਾ ਸੁਸਾਈਡ ਕਰ ਗਈ ਆ ਚੁੰਨੀ ਨਾਲ ਫਾਹਾ ਲੈ ਕੇ।
ਹੂੰ ਹੂੰ ਹੂੰ
ਤੇ ਉਹਦਾ ਹੁਣ ਪੋਸਟਮਾਰਟਮ ਕਰਾ ਰਹੇ ਆ ਤੇ ਜੋ ਅੱਗੇ ਹੋਊਗੀ ਕਾਨੂੰਨੀ ਕਾਰਵਾਈ, ਬਣਦੀ ਕਾਰਵਾਈ ਕੀਤੀ ਜਾਊਗੀ।
ਕੀ ਕਾਰਨ ਕੀ ਰਿਹਾ ਫਿਰ ਵੀ?
ਇਹ ਹੁਣ ਉਹਦਾ ਫੋਨ ਵੀ ਲੌਕ ਆ, ਉਹਦਾ ਫੋਨ ਖੁਲਾਵਾਂਗੇ, ਉਸ ਤੋਂ ਬਾਅਦ ਫੋਨ 'ਚੋਂ ਪਤਾ ਲੱਗੇਗਾ ਵੀ ਉਹਦੀ ਕੀ ਕਿਸੇ ਨਾਲ ਚੈਟਿੰਗ ਚੱਲਦੀ ਸੀ, ਕੀ ਚੱਕਰ ਸੀ, ਉਸ ਤੋਂ ਬਾਅਦ ਪਤਾ ਲੱਗੂਗਾ।
ਹੂੰ ਕਿੰਨੀ ਦੇਰ ਤੋਂ ਕੰਮ ਕਰ ਰਹੀ ਸੀ?
ਇਹ ਕੋਈ ਤਿੰਨ ਚਾਰ ਸਾਲ ਤੋਂ ਕਰ ਰਹੀ ਸੀ ਕੰਮ।
ਅੱਛਾ, ਕੋਈ ਗਲਤ ਕੰਮ ਦੀ ਅਹ, ਸ਼ੰਕਾ, ਕੋਈ ਸ਼ੱਕ ਕੋਈ?
ਨਹੀਂ, ਫਿਲਹਾਲ ਨਹੀਂ, ਉਹ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਤੇ ਕਿ- ਕਿੰਨੇ ਸਾਲ ਦੀ ਸੀ ਕੁੜੀ?
ਇਹ ਕੋਈ ਸਤਾਰਾਂ ਅਠਾਰਾਂ ਸਾਲ ਦੇ ਕਰੀਬ ਹੈਗੀ ਸੀ।
ਅੱਛਾ, ਰਜਿਸਟ੍ਰੇਸ਼ਨ ਕਰਾਈ ਸੀ ਉਹਨਾਂ ਨੇ ਕੁੜੀ ਦੀ, ਜਿਹੜੀ ਕਾਗਜ਼ ਪੱਤਰ ਪੂਰੇ ਕਰਨੇ ਸੀ?
ਉਹ ਚੈੱਕ ਕਰਨ ਡਏ ਇਹਨਾਂ ਦੇ ਕਾਗਜ਼ ਜੀ।
ਹੂੰ ਤੇ ਪਰਚਾ ਕੀ ਦਿੱਤਾ ਉਹਨੂੰ?
ਅਜੇ ਤਾਂ ਇੱਕ ਇੱਕ ਸੌ ਚੁਹੱਤਰ ਦੀ ਕਾਰਵਾਈ ਹੋਣ ਡਈ ਆ, ਉਸ ਤੋਂ ਬਾਅਦ ਫਿਰ ਜੋ ਕਾਰਵਾਈ ਹੋਊਗੀ ਬਣਦੀ।
ਠੀਕ।